ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ ਇਸ ਟਾਈਮ ਘੱਗੇ ਸਕੂਲ ਦੇ ਗਰਾਊਂਡ ਦੇ ਵਿੱਚ ਮੌਜੂਦ ਹਾਂ। ਇੱਥੇ ਅੱਜ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ, ਜਿਹੜੀ ਕਿ ਆਪਣੀ ਭਗਵੰਤ ਮਾਨ ਦੇ ਸਕੀਮ ਇੱਕ ਲੈ ਕੇ ਆਏ ਹੋਏ ਨੇ, ਇੱਕ ਮੁਹਿੰਮ ਚੱਲੀ ਹੋਈ ਹੈ ਕਿ ਹਰੇਕ ਦੇ ਜ਼ਿਲ੍ਹੇ ਦੇ ਵਿੱਚ ਖੇਡਾਂ ਪੰਜਾਬ ਦੀਆਂ ਜਿਹੜੀਆਂ ਨੇ ਉਹ ਵਤਨ ਦੀਆਂ ਉਹ ਆਪਣੀਆਂ ਚੱਲਣ। ਉਸ ਨੂੰ ਲੈ ਕੇ ਅੱਜ ਮੈਂ ਇੱਥੇ ਗਰਾਊਂਡ ਦੇ ਵਿੱਚ ਪਹੁੰਚਿਆ ਹਾਂ। ਇੱਥੇ ਬਹੁਤ ਸਾਰੇ ਪਿੰਡਾਂ ਦੀਆਂ, ਯਾਨੀ ਕਿ ਪਾਤੜਾਂ ਬਲਾਕ ਦੇ ਜਿੰਨੇ ਵੀ ਸਕੂਲ ਅੰਡਰ ਆਉਂਦੇ ਨੇ, ਸਾਰੇ ਸਕੂਲਾਂ ਦੀਆਂ ਟੀਮਾਂ, ਇੱਥੇ ਬੱਚੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ ਔਰ ਇਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਇੱਥੇ ਕਰਤੱਵ ਜਿਹੜੀਆਂ ਖੇਡਾਂ ਦੇ ਹੋਣੀਆਂ ਨੇ ਉਹ ਦਿਖਾਉਣੀਆਂ ਨੇ। ਔਰ ਬਾਕੀ ਜਿਹੜੇ ਇੱਥੇ ਐਮਐਲਏ ਸਾਹਿਬ ਦੇ ਉਹ ਵੀ ਪਹੁੰਚਣ ਵਾਲੇ ਨੇ ਔਰ ਉਹਨਾਂ ਦਾ ਉਦਘਾਟਨ ਜਿਹੜਾ ਉਹਨਾਂ ਨੇ ਕਰਨਾ। ਬਾਕੀ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਮੇਰੇ ਨਾਲ, ਮੈਂ ਤੁਹਾਡੇ ਨਾਲ ਹੋਰ ਵੀ ਤਸਵੀਰਾਂ ਇੱਥੇ ਸਾਂਝੀਆਂ ਕਰਾਂਗਾ।
ਕਿ ਜੋ ਖੇਡਾਂ ਹੋਣ ਜਾ
ਇਸ ਟਾਈਮ ਘੱਗੇ ਪਹੁੰਚੇ ਹੋਏ ਨੇ ਜੋ ਐਮਐਲਏ ਸਾਹਿਬ ਦੇ ਬੇਟਾ ਜੀ ਨੇ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਉਹਨਾਂ ਨੇ ਇੱਥੇ ਆ ਕੇ ਉਦਘਾਟਨ ਕੀਤਾ ਜੋ ਖੇਡਾਂ ਦਾ ਔਰ ਇਹ ਤਿੰਨ ਦਿਨ ਖੇਡਾਂ ਚੱਲ ਰਹੀਆਂ ਨੇ। ਇਸ ਟਾਈਮ ਉਹਨਾਂ ਨਾਲ ਉਹ ਮੌਜੂਦ ਨੇ ਘੱਗੇ ਗਰਾਊਂਡ ਦੇ ਵਿੱਚ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ।
ਕਰਦੇ ਹਾਂ। ਸਰ, ਜੋ ਇੱਥੇ ਮਤਲਬ ਖੇਡਾਂ ਅ, ਦੀ ਮੁਹਿੰਮ ਸ਼ੁਰੂ ਹੋਣ ਜਾ ਰਹੀ ਹੈ, ਤੇ ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਮੈਮ ਜੀ, ਇਹ ਜਿਹੜਾ ਖੇਡਾਂ ਵਤਨ ਪੰਜਾਬ ਸੀਜ਼ਨ ਤਿੰਨ ਹੈ, ਇਹ ਸਾਡੇ ਮਾਨਯੋਗ ਸੀਐਮ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਰਹਿਨੁਮਾਈ ਹੇਠ ਹੋ ਰਿਹਾ ਜੀ। ਇਹਦੇ ਇਸ ਜਿਹੜਾ ਪਲੇਟਫਾਰਮ ਹੈ, ਇਸ ਤੇ ਕਈ ਬੱਚਿਆਂ ਨੂੰ ਟੈਲੈਂਟ ਦੇ ਆਧਾਰ ਤੇ ਜਿਹੜੇ ਨਿਖਾਰਿਆ ਜਾਂਦਾ। ਜਿਵੇਂ ਹੁਣ ਕਈ ਇੱਥੇ ਕਬੱਡੀ ਦਾ ਹੋ ਰਿਹਾ ਜੀ, ਆਪਣਾ ਵਾਲੀਬਾਲ ਦਾ ਹੋ ਰਿਹਾ, ਇਹਦੇ ਵਿੱਚ ਜਿਵੇਂ ਪਲੇਅਰ ਖੇਡਦੇ ਆ, ਇੱਕ ਉਹਨਾਂ ਦਾ ਟੈਲੈਂਟ ਨਜ਼ਰ ਆਉਂਦਾ ਤੇ ਇੱਕ ਬੱਚਿਆਂ ਦੀ ਰੁਚੀ ਵੀ ਪਤਾ ਲੱਗਦੀ ਕਿ ਬੱਚੇ ਸਾਡੇ ਜਿਹੜੇ ਨਸ਼ੇ ਤੋਂ ਦੂਰ ਹੋ ਰਹੇ ਆ। ਸੋ ਇਹਨਾਂ ਚੀਜ਼ਾਂ ਦਾ ਉਪਰਾਲਾ ਕਰਕੇ ਜਿਹੜੇ ਬੱਚੇ ਹੈ ਜੀ, ਉਹ ਅੱਗੇ ਜਾਣਗੇ, ਆਪਦਾ ਕੰਟਰੀ ਦਾ ਜਿਵੇਂ ਨਾਂ ਰੋਸ਼ਨ ਕਰਨਗੇ। ਹੁਣ ਪਿੱਛੇ ਕਰਕੇ ਜਿਵੇਂ ਤੁਸੀਂ ਦੇਖਿਆ ਸੀਗਾ ਜੀ, ਆਪਣੇ ਖੇਡਾਂ ਹੋਈਆਂ ਸੀਗੀਆਂ ਕੌਮ ਆਪਣਾ ਓਲੰਪਿਕ ਦੀਆਂ, ਉੱਥੇ ਵੀ ਆਪਣੇ ਜਿਹੜੇ ਇੰਡੀਆ ਦੇ ਸੀਗੇ, ਉਹਨਾਂ ਨੇ ਮੱਲਾਂ ਮਾਰੀਆਂ ਨੇ। ਸੋ ਇਸੇ ਤਰ੍ਹਾਂ ਹੀ ਜੇ ਆਪਾਂ ਬੱਚਿਆਂ ਨੂੰ ਨਿਖਾਰਦੇ ਰਵਾਂਗੇ ਇਸ ਪਲੇਟਫਾਰਮ ਦੇ ਥਰੂ, ਤਾਂ ਉਹ ਕਿਤੇ ਨਾ ਕਿਤੇ ਆਪਣੇ ਕੰਟਰੀ ਦਾ ਨਾਂ ਰੋਸ਼ਨ ਕਰਨਗੇ, ਉਹ ਵੀ ਗੋਲਡ ਮੈਡਲ ਲੈ ਕੇ ਆਉਣਗੇ ਜੀ। ਬਸ ਇਹੀ ਹੈ।
ਜੋ ਬੱਚੇ ਕੁਝ ਨਹੀਂ ਖੇਡਾਂ ਗੇਮਾਂ ਕਰਦੇ, ਉਹਨਾਂ ਨੂੰ ਕੀ ਸੰਦੇਸ਼ਾ ਕੀ ਦੇਣਾ ਚਾਹੋਗੇ ਤੁਸੀਂ?
ਮੈਂ ਤਾਂ ਜੀ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਯਾਰ, ਜਿਹੜਾ ਨਸ਼ੇ ਦੀ ਦਲਦਲ ਚੋਂ ਨਿਕਲੋ, ਕਿਉਂਕਿ ਜੇ ਬੰਦਾ ਵਿਹਲਾ ਰਹਿੰਦਾ, ਵਿਹਲੇ ਬੰਦਾ ਸ਼ੈਤਾਨ ਦਾ ਘਰ ਹੁੰਦਾ ਜੀ ਦਿਮਾਗ।
ਜੀ
ਉਹ ਚੌਵੀ ਘੰਟੇ ਫਿਰ ਬੰਦਾ ਜੇ ਸੋਚਦਾ ਰਹਿੰਦਾ ਕਿ ਯਾਰ ਮੈਂ ਵਿਹਲਾ, ਉਹ ਕਿਸੇ ਨਾ ਕਿਸੇ ਪਾਸੇ ਲੱਗ ਜਾਂਦਾ। ਚਾਰ ਜੇ ਵਿਹਲੇ ਯਾਰ ਹੋਣਗੇ, ਉਹ ਕਹਿਣਗੇ ਆ ਜਾ ਯਾਰ ਬੀਅਰ ਪੀਣ ਚੱਲੀਏ, ਆ ਜਾ ਫਲਾਨੇ ਥਾਂ ਤੇ ਚੱਲੀਏ।
ਜੀ ਜੀ
ਉਹ ਕਿਤੇ ਨਾ ਕਿਤੇ ਕ੍ਰਿਮੀਨਲ ਐਕਟੀਵਿਟੀ ਵੱਲ ਜ਼ਿਆਦਾ ਗਲਤ ਰਸਤੇ ਨੂੰ ਪੈ ਜਾਂਦੇ ਆ।
ਜਿਵੇਂ ਖੇਡਾਂ ਵੱਲੋਂ ਬੱਚੇ ਪਹਿਲਾਂ ਪਿਛੜ ਚੁੱਕੇ ਸੀ ਇਹ ਚੀਜ਼ਾਂ ਵੱਲੋਂ, ਇਹ ਦੁਬਾਰਾ ਖੇਡਾਂ ਕਰਕੇ ਜਿਵੇਂ ਗਰੋਥ ਬੱਚਿਆਂ ਦੀ ਰੁਕ ਗਈ, ਮਾਨਸਿਕ ਤੌਰ ਤੇ ਬੱਚੇ ਬਿਮਾਰ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਮੈਂ ਤਾਂ ਜੀ ਉਹਨਾਂ ਨੂੰ ਫੇਰ ਦੁਬਾਰਾ ਇਹੀ ਮੈਸੇਜ ਲਾਉਣਾ ਚਾਹੂੰਗਾ ਵੀ ਆ ਜਾਓ ਯਾਰ, ਨਸ਼ੇ ਦੀ ਦਲਦਲ ਚੋਂ ਨਿਕਲੋ, ਆਪਦਾ ਤੁਸੀਂ ਟੈਲੈਂਟ ਪਛਾਣੋ। ਹੋਰ ਬਹੁਤ ਕੰਮ ਨੇ ਨਸ਼ਿਆਂ ਤੋਂ ਬਿਨਾਂ, ਬਹੁਤ ਵਧੀਆ ਜ਼ਿੰਦਗੀ ਹੈ। ਆਪਦੇ ਤੁਸੀਂ ਐਵੇਂ ਦਾ ਕੋਈ ਮੋਟਿਵ ਲਓ, ਏਮ ਲਓ ਕਿ ਹਾਂ ਲਾਈਫ ਦੇ ਵਿੱਚ ਤੁਸੀਂ ਪੂਰੇ ਸਕਸੈਸ ਹੋ ਜਾਓ, ਲੋਕਾਂ ਦੀ ਹੈਲਪ ਕਰੋ। ਬਹੁਤ ਸਾਰੇ ਵਿਕਲਪ ਨੇ ਜੀ ਨਸ਼ਿਆਂ ਤੋਂ ਛੱਡ ਕੇ।
ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂਜੀ, ਸੱਚਮੇਲ ਪੰਜਾਬ ਚੈਨਲ ਤੇ ਜਨਤਾ ਦੀ ਆਵਾਜ਼ ਚੈਨਲ ਦਾ ਸਾਡੇ ਇਸ ਖੇਡਾਂ ਵਤਨ ਪੰਜਾਬ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇਹਨਾਂ ਚੈਨਲਾਂ ਦੇ ਮਾਧਿਅਮ ਰਾਹੀਂ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੋ ਹਜ਼ਾਰ ਚੌਵੀ ਘੱਗਾ ਦੇ ਸਟੇਡੀਅਮ ਵਿੱਚ ਜੋ ਹੋ ਰਹੀਆਂ ਹਨ, ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਇਹ ਉਪਰਾਲਾ ਕੀਤਾ ਹੈ। ਤੀਜਾ ਸਾਲ ਹੈ ਸਾਡੀ ਸਰਕਾਰ ਬਣੀ ਨੂੰ ਤੇ ਤਿੰਨ ਸਾਲ ਹੋ ਗਏ ਲਗਾਤਾਰ ਇਹ ਟੂਰਨਾਮੈਂਟ ਕਰਵਾਉਂਦਿਆਂ ਨੂੰ, ਖੇਡਾਂ ਵਤਨ ਪੰਜਾਬ ਦੀਆਂ ਹੁੰਦਿਆਂ ਨੂੰ। ਇਹ ਇੱਕ ਮੈਸੇਜ ਸਿੱਧੋ ਸਿੱਧਾ ਜਾਂਦਾ ਹੈ ਕਿ ਸਰਕਾਰ ਦੀਆਂ ਜੋ ਨੀਤਾਂ ਨੇ, ਉਹ ਬਿਲਕੁਲ ਸਾਫ਼ ਨੇ। ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਕੇ ਖੇਡਾਂ ਵੱਲ ਜਾ ਕੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ। ਕੀ ਪਤਾ ਲੱਗਦਾ ਹੈ ਇਹਨਾਂ ਗਰਾਊਂਡਾਂ ਦੇ ਵਿੱਚੋਂ ਹੀ ਕਿੱਡੇ ਵੱਡੇ ਸਟਾਰ ਬਣਨੇ ਨੇ, ਕਿੱਡੇ ਵੱਡੇ ਗੋਲਡ ਮੈਡਲਿਸਟ ਬਣਨੇ ਨੇ, ਕਿਹਨਾਂ ਨੇ ਕੀ ਬਣਨਾ ਹੈ, ਕੁਝ ਨਹੀਂ ਪਤਾ ਲੱਗਦਾ। ਸੋ ਅੱਜ ਸਾਡੇ ਐਮਐਲਏ ਸਾਹਿਬ ਨੇ ਇੱਥੇ ਪਹੁੰਚਣਾ ਸੀ, ਉਹਨਾਂ ਦਾ ਵਿਧਾਨ ਸਭਾ ਦਾ ਸੈਸ਼ਨ ਹੋਣ ਕਰਕੇ ਉਹਨਾਂ ਦਾ ਕੱਲ ਫੋਨ ਆਇਆ ਕਿ ਅਸੀਂ ਪਹੁੰਚ ਨਹੀਂ ਸਕਦੇ ਤੇ ਉਹਨਾਂ ਨੇ ਆਪਣੇ ਬੇਟੇ ਗੁਰਮੀਤ ਸਿੰਘ ਵਿੱਕੀ ਜੀ ਨੂੰ ਸਾਡੇ ਅੱਜ ਦੇ ਮੁੱਖ ਮਹਿਮਾਨ ਵਜੋਂ ਇਹਨਾਂ ਖੇਡਾਂ ਦਾ ਜੋ ਉਦਘਾਟਨ ਹੈ ਕਰਨ ਦੇ ਲਈ ਭੇਜਿਆ। ਸੋ ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਇਹਨਾਂ ਬੱਚਿਆਂ ਨੂੰ ਅਤੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਸਾਡਾ ਵੀ ਫਰਜ਼ ਬਣਦਾ ਹੈ, ਅਸੀਂ ਸਾਡੇ ਉੱਚ ਸੋਚ ਦੇ ਮਾਲਕ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਨਾਲ ਸੋਚ ਮਿਲਾ ਕੇ ਚੱਲੀਏ ਅਤੇ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੇ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰੀਏ। ਧੰਨਵਾਦ।
ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਜਨਤਾ ਦੀ ਆਵਾਜ਼ ਔਰ ਸੱਚਮੇਲ ਪੰਜਾਬ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਸਾਡਾ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਆਪਣਾ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚਦੇ ਨੇ। ਤੇ ਮੇਰਾ ਤਾਂ ਇਹੀ ਸੰਦੇਸ਼ ਹੈ ਜੀ ਕਿ ਖੇਡਾਂ ਬਹੁਤ ਜ਼ਰੂਰੀ ਹਨ ਸਿਹਤ ਦੇ ਲਈ। ਜਿਸ ਤਰ੍ਹਾਂ ਸਾਨੂੰ ਖਾਣ ਪੀਣ ਤੇ ਹਵਾ ਦੀ ਲੋੜ ਹੈ, ਇਸ ਤਰ੍ਹਾਂ ਖੇਡਾਂ ਵੀ ਸਾਡੇ ਸਿਹਤ ਲਈ ਇੱਕ ਮਹੱਤਤਾ ਰੱਖਦੀਆਂ ਨੇ। ਸੋ ਮੈਂ ਸਾਰੇ ਬੱਚਿਆਂ ਨੂੰ ਪ੍ਰੇਰਿਤ ਕਰਦਾ ਕਿ ਆਪਣਾ ਖੇਡਾਂ ਦੇ ਨਾਲ ਜੁੜਨ ਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ, ਤੇ ਖੇਡਾਂ ਦੇ ਨਾਲ ਨਾਲ ਜੋ ਬੱਚੇ ਨਸ਼ਿਆਂ ਦੇ ਵਿੱਚ ਜੁੜੇ ਹੋਏ ਨੇ, ਉਹਨਾਂ ਨੂੰ ਵੀ ਨਸ਼ਾ ਛੁਡਾ ਕੇ ਆਪਦੇ ਸਾਥੀਆਂ ਨੂੰ, ਜੋ ਆਪਦੇ ਉਮਰ ਦੇ ਨੇ, ਉਹਨਾਂ ਨੂੰ ਖੇਡਾਂ ਵੱਲ ਪ੍ਰੇਰ ਕੇ ਲੈ ਕੇ ਆਉਣ, ਤਾਂ ਕਿ ਇਹ ਪੰਜਾਬ ਸਾਡਾ ਇੱਕ ਰੰਗਲਾ ਪੰਜਾਬ ਬਣ ਸਕੇ। ਤੇ ਤੰਦਰੁਸਤ, ਜਦੋਂ ਸਾਡੇ ਬੱਚੇ ਤੰਦਰੁਸਤ ਹੋਣਗੇ ਤਾਂ ਹੀ ਸਾਡਾ ਦੇਸ਼ ਤਰੱਕੀ ਕਰੇਗਾ।
ਸਾਡੇ ਨਾਲ ਇੱਥੇ ਕੋਚ ਬਹਾਦਰ ਸਿੰਘ ਜੀ, ਉਹ ਵੀ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਖੇਡਾਂ ਕਿੰਨੇ ਦਿਨ ਚੱਲਣੀਆਂ ਨੇ ਔਰ ਖੇਡਾਂ ਦਾ ਕੀ ਪ੍ਰਬੰਧ ਕੀਤਾ ਇਹਨਾਂ ਨੇ।
ਇਹ ਪੰਜਾਬ ਸਰਕਾਰ ਦਾ ਬਹੁਤ ਸੋਹਣਾ ਉਪਰਾਲਾ ਹੈ, ਜਿਹੜਾ ਕਿ ਜ਼ੋਨ ਲੈਵਲ ਤੋਂ ਸ਼ੁਰੂ ਕਰਕੇ ਸਟੇਟ ਲੈਵਲ ਤੱਕ ਇਹਦਾ ਮੈਕਸਿਮਮ ਜਿਹੜਾ ਕੰਪੀਟੀਸ਼ਨ ਹੁੰਦਾ ਹੈ। ਇਹਦੇ ਵਿੱਚ ਜ਼ਿਆਦਾਤਰ ਜਿਹੜੇ ਪੰਜਾਬ ਦੇ ਪਿੰਡਾਂ ਦੇ ਬੱਚੇ ਨੇ, ਉਹ ਪਾਰਟਿਸਿਪੇਟ ਕਰਦੇ ਨੇ। ਇਹਦੇ ਵਿੱਚ ਅਸੀਂ ਜ਼ੋਨ ਲੈਵਲ ਤੇ ਜਾਂ ਬਲਾਕ ਲੈਵਲ ਤੇ ਅਸੀਂ ਛੇ ਗੇਮਾਂ ਆਰਗੇਨਾਈਜ਼ ਕਰਦੇ ਹਾਂ, ਜਿਵੇਂ ਕਿ ਵਾਲੀਬਾਲ, ਕਬੱਡੀ, ਖੋ ਖੋ, ਨੈਸ਼ਨਲ ਸਟਾਈਲ ਕਬੱਡੀ ਤੇ ਫੁੱਟਬਾਲ। ਇਸ ਤੋਂ ਬਾਅਦ ਡਿਸਟ੍ਰਿਕਟ ਦੇ ਵਿੱਚ ਇਸ ਤੋਂ ਜ਼ਿਆਦਾ ਗੇਮਾਂ ਅਸੀਂ ਪਾਰਟਿਸਿਪੇਟ ਕਰਾਉਂਦੇ ਹਾਂ। ਅਸੀਂ ਲੋਕਾਂ ਨੂੰ ਤਹਿ ਦਿਲ- ਅ, ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਸ ਇਸ ਤਰ੍ਹਾਂ ਦੇ ਟੂਰਨਾਮੈਂਟਾਂ ਦੇ ਵਿੱਚ ਪਾਰਟਿਸਿਪੇਟ ਕਰਨ, ਤਾਂ ਕਿ ਜਿਹੜੀ ਸਾਡੇ ਇੱਕ ਗੱਲ ਆਮ ਤੌਰ ਤੇ ਚੱਲੀ ਜਾਂਦੀ ਹੈ ਵੀ ਅਸੀਂ ਪੰਜਾਬ ਦੇ ਲੋਕ ਬਹੁਤ ਨਸ਼ਾ ਕਰਦੇ ਹਨ, ਪਰ ਮੈਂ ਕਹਿੰਦਾ ਵੀ ਜੇ ਲੋਕ ਸਪੋਰਟਸ ਦੇ ਵਿੱਚ ਵੱਧ ਤੋਂ ਵੱਧ ਪਾਰਟਿਸਿਪੇਟ ਕਰਨਗੇ ਤਾਂ ਜਿਹੜਾ ਸਾਡੇ ਤੇ ਬਲੇਮ ਹੈ ਵੀ ਅਸੀਂ ਨਸ਼ਾ, ਪੰਜਾਬ ਦੇ ਲੋਕ ਬਹੁਤ ਨਸ਼ਾ ਕਰਦੇ ਹਨ, ਇਸ ਬਲੇਮ ਤੋਂ ਅਸੀਂ ਬਹੁਤ ਜਲਦੀ ਮੁਕਤੀ ਪਾ ਸਕਦੇ ਹਾਂ।
ਤੇ ਸਰ, ਕਿੰਨੇ ਆਪਣੇ ਪਾਤੜਾਂ ਬਲਾਕ ਦੇ ਵਿੱਚ ਕਿੰਨੇ ਸਕੂਲਾਂ ਦੀ ਟੀਮਾਂ ਜੋ ਇੱਥੇ ਆਈਆਂ ਹੋਈਆਂ ਨੇ?
ਪਾਤੜਾਂ ਬਲਾਕ ਦੇ ਵਿੱਚ ਅਪਰੋਕਸੀਮੇਟਲੀ ਸੱਠ ਤੋਂ ਸੱਤਰ ਸਕੂਲਾਂ ਦੇ ਬੱਚੇ ਪਾਰਟਿਸਿਪੇਟ ਕਰ ਰਹੇ ਆ। ਈਵਨ ਕਿ ਸਕੂਲਾਂ ਦੇ ਬੱਚੇ ਵੀ ਨਹੀਂ ਹੈਗੇ, ਜਿਹੜੀਆਂ ਸਪੋਰਟਸ ਕਲੱਬਾਂ ਨੇ ਉਹ ਵੀ ਇਸ ਸਕੂਲ ਦੇ ਇਸ ਟੂਰਨਾਮੈਂਟ ਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਨੇ।
ਤੇ ਤੁਸੀਂ ਇਹਨਾਂ ਬੱਚਿਆਂ ਲਈ ਇੱਥੇ ਕੀ ਮਤਲਬ ਫੈਸਿਲਿਟੀ ਕੀ ਆਰਗੇਨਾਈਜ਼ ਕੀਤੀ ਹੈ ਇੱਥੇ ਬੱਚਿਆਂ ਲਈ?
ਇਹਦੇ ਇੱਥੇ ਅਸੀਂ ਖਾਣ ਲਈ ਪੂਰਾ ਬਹੁਤ ਸੋਹਣਾ ਪ੍ਰਬੰਧ ਹੈ, ਜਿਹਦੇ ਵਿੱਚ ਬਨਾਨਾਜ਼ ਹੈਗੇ ਆ, ਚਾਹ ਹੈਗੀ ਆ, ਮੱਠੀ ਹੈ, ਬਿਸਕਿਟ ਆ, ਪ੍ਰੋਪਰ ਰੋਟੀ ਦਾ ਪ੍ਰਬੰਧ ਅੰਦਰ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਮੈਡੀਕਲ ਫੈਸਿਲਿਟੀ ਅਸੀਂ ਇੱਥੇ ਡਿਪਾਰਟਮੈਂਟ ਨੇ ਪ੍ਰੋਵਾਈਡ ਕੀਤੀ ਹੈ। ਸਾਰਾ ਕੁਝ ਜੋ ਵੀ ਬੱਚਿਆਂ ਨੂੰ ਚਾਹੀਦਾ ਅਸੀਂ ਆਲਮੋਸਟ ਇੱਥੇ ਸਾਰਾ ਉਹ ਮੈਨੇਜਮੈਂਟ ਕੀਤਾ ਹੈ।
ਠੀਕ ਹੈ, ਜੋ ਬੱਚੇ ਹਾਲੇ ਤੱਕ ਗੇਮਾਂ 'ਚ ਨਹੀਂ ਉਤਰੇ ਹੈਗੇ, ਉਹਨਾਂ ਲਈ ਤੁਸੀਂ ਕੀ ਮੋਟੀਵੇਸ਼ਨ ਦੇ ਰਹੇ ਹੋ?
ਅਸੀਂ ਮੋਟੀਵੇਸ਼ਨ ਦਾ ਪਰਪਸ ਇਹ ਹੈ ਵੀ ਅਸੀਂ ਲੋਕ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਵੀ ਲੋਕ ਵੱਧ ਤੋਂ ਵੱਧ ਸਪੋਰਟਸ ਨਾਲ ਜੁੜਨ। ਜਿਹੜੇ ਜਿੱਦਾਂ ਕਿ ਹੁਣ ਓਲੰਪਿਕ ਦੇ ਵਿੱਚ ਸਾਡੀ ਇੰਡੀਆ ਦੀ ਟੀਮ ਦੇ ਵਿੱਚ ਪੰਜਾਬ ਦੇ ਗਿਆਰਾਂ ਪਲੇਅਰ ਸੀ, ਉਹਨਾਂ ਨੂੰ ਭਗਵੰਤ ਮਾਨ ਦੀ ਸਰਕਾਰ ਨੇ, ਪੰਜਾਬ ਸਰਕਾਰ ਨੇ ਉਹਨਾਂ ਨੂੰ ਬਹੁਤ ਵੱਡੇ ਵੱਡੇ ਅਹੁਦੇ ਦੇ ਕੇ ਤੇ ਮਾਨ ਸਨਮਾਨ ਦੇ ਕੇ ਆਨਰ ਕੀਤਾ। ਅਸੀਂ ਉਹਦੇ ਫਲੈਕਸ ਲਾ ਕੇ ਪਿੰਡਾਂ ਦੇ ਵਿੱਚ ਐਡ ਕਰਾਂਗੇ।
ਠੀਕ ਹੈ, ਕੀ ਕਹੋਗੇ ਤੇ ਕੀ ਮੋਟੀਵੇਸ਼ਨ ਇੱਥੇ ਲੋਕਾਂ ਨੂੰ ਦੇਣਾ ਚਾਹੋਗੇ ਬੱਚਿਆਂ ਨੂੰ?
Thank you.
ਅਸੀਂ ਇਹ ਜਿਹੜਾ ਮਤਲਬ ਕਿ ਖੇਡਾਂ ਵਤਨ ਪੰਜਾਬ ਦੀਆਂ ਇਹ ਸਾਰੇ ਪੰਜਾਬ 'ਚ ਹੀ ਕਰਵਾਈਆਂ ਜਾ ਰਹੀਆਂ ਨੇ। ਇਹ ਇੱਕ ਆਪਣੇ ਸੀ ਐਮ ਸਾਹਿਬ ਭਗਵੰਤ ਮਾਨ ਜੀ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹੜਾ ਉਹਨਾਂ ਨੇ ਇਹ ਮਤਲਬ ਕਿ ਗੇਮਾਂ ਦਾ ਉਹ ਕਰਕੇ ਹਰ ਸਾਲ ਜਿਹੜਾ ਪ੍ਰੋਗਰਾਮ ਉਹ ਕੀਤਾ। ਤੇ ਇਸ ਤਰ੍ਹਾਂ ਵੀ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਆਪਣੇ ਅੱਜ ਗਰਾਊਂਡ 'ਚ ਚਹਿਲ ਪਹਿਲ ਹੈ ਬੱਚਿਆਂ ਦੀ, ਬਹੁਤ ਹੀ ਇੰਟਰਸਟ ਹੈ ਬੱਚਿਆਂ ਨੂੰ ਖੇਡਾਂ ਵੱਲ। ਅਸੀਂ ਕਹਿੰਦੇ ਹਾਂ ਵੀ ਇਹ ਖੇਡਾਂ ਜਿਹੜੀਆਂ ਹਰ ਸਾਲ ਇਸੇ ਤਰ੍ਹਾਂ ਹੀ ਕਰਾਈਆਂ ਜਾਣ ਤਾਂ ਕਿ ਆਪਣੇ ਬੱਚੇ ਵੱਧ ਤੋਂ ਵੱਧ ਇਸ ਖੇਤਰ 'ਚ, ਖੇਡਾਂ ਦੇ ਖੇਤਰ 'ਚ ਪ੍ਰਾਪਤੀਆਂ ਪ੍ਰਾਪਤ ਕਰਨ ਤੇ ਅੱਗੇ ਜਾ ਸਕਣ।
ਕੀ ਨਾਂ ਹੈ ਸਰ ਜੀ?
D D D Singla, ਦਫ਼ਤਰ ਇੰਚਾਰਜ ਪਾਤੜਾਂ, ਆਮ ਆਦਮੀ ਪਾਰਟੀ।
ਠੀਕ ਹੈ ਸਰ, ਜੋ ਪੰਜਾਬ ਵਤਨ ਖੇਡਾਂ ਦਾ ਜੋ ਮੁਹਿੰਮ ਚਲਾਈ ਗਈ ਹੈ, ਤੁਸੀਂ ਇਹਦੇ ਬਾਰੇ ਕੀ ਕਹੋਗੇ ਤੇ ਬੱਚਿਆਂ ਨੂੰ ਕੀ ਮੋਟੀਵੇਸ਼ਨ ਦੇਣਾ ਚਾਹੋਗੇ?
ਇਹ ਦੇਖੋ, ਪੰਜਾਬ ਗੌਰਮੈਂਟ ਦਾ ਬਹੁਤ ਬਹੁਤ ਵਡਮੁੱਲਾ ਉਪਰਾਲਾ ਹੈ ਕਿ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨਾ, ਉਹਨਾਂ ਦੀ ਸ਼ਖਸੀਅਤ ਦਾ ਸਰਬਪੱਖੀ ਵਿਕਾਸ ਕਰਨਾ। ਖੇਡਾਂ ਦਾ ਜੀਵਨ ਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ ਜੀ। ਬੱਚੇ ਨੇ ਜਿਹੜੇ ਉਹ ਘੁਲਦੇ ਮਿਲਦੇ ਵੀ ਨੇ ਆਪ 'ਚ, ਪਿਆਰ ਵੀ ਡਿਵੈਲਪ ਹੁੰਦਾ ਅਤੇ ਬੁਰੇ ਕੰਮਾਂ ਤੋਂ ਵੀ ਬਚਦੇ ਨੇ। ਸੋ ਐਜੂਕੇਸ਼ਨ ਦੇ ਨਾਲ ਨਾਲ ਖੇਡਾਂ ਦਾ ਹੋਣਾ ਬਹੁਤ ਜ਼ਰੂਰੀ ਹੈ।
ਜਿਵੇਂ ਅੱਜ ਕੱਲ੍ਹ ਤੁਹਾਨੂੰ ਤੁਹਾਨੂੰ ਪਤਾ ਹੀ ਹੈ, ਜੋ ਖੇਡਾਂ ਬੱਚਿਆਂ ਤੋਂ ਪਿਛੜ ਚੁੱਕੀਆਂ ਸੀਗੀਆਂ, ਬੱਚਿਆਂ ਦੀ ਗਰੋਥ ਨਹੀਂ ਵਧ ਰਹੀ ਸੀਗੀ ਤੇ ਕਾਫੀ ਮਤਲਬ ਜੋ ਐਕਟੀਵਿਟੀਆਂ ਤੋਂ ਪਿਛੜ ਚੁੱਕੇ ਸੀ ਬੱਚੇ, ਉਹਨਾਂ ਦੀ ਸਰੀਰਕ ਪੱਖੋਂ ਵੀ ਕਮੀਆਂ ਹੋ ਗਈਆਂ ਸੀ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ, ਮਾਨ ਸਾਹਿਬ ਨੇ ਜਿਹੜੇ ਸਾਡੇ ਸੀ ਐਮ ਨੇ ਜੀ, ਉਹ ਇਹਨਾਂ ਚੀਜ਼ਾਂ ਦੇ ਪਿੰਡਾਂ ਦੇ ਵਿੱਚ ਰਹੇ ਨੇ, ਪਲੇ ਨੇ, ਉਹ ਇਹਨਾਂ ਚੀਜ਼ਾਂ ਨੂੰ ਸਮਝਦੇ ਨੇ। ਉਹਨਾਂ ਦਾ ਇਹ ਜਿਹੜਾ ਖੇਡਾਂ ਨੂੰ ਪ੍ਰਮੋਟ ਕਰਨ ਦਾ, ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਜਾਣੂ ਨੇ ਕਿ ਬੱਚਿਆਂ ਦੇ ਵਿਕਾਸ ਲਈ, ਬੱਚਿਆਂ ਦੇ ਸਰੀਰਕ ਗਰੋਥ ਦੇ ਲਈ ਤੇ ਓਵਰਆਲ ਸਮਾਜ ਦੀ ਡਿਵੈਲਪਮੈਂਟ ਦੇ ਲਈ ਖੇਡਾਂ ਆਪਦਾ ਬਹੁਤ ਵੱਡਾ ਯੋਗਦਾਨ ਪਾਉਂਦੀਆਂ। ਤਾਂ ਇਸ ਕਰਕੇ ਹੀ ਵਤਨ ਪੰਜਾਬ ਦੀਆਂ ਜੋ ਇਹ ਖੇਡਾਂ ਨੇ, ਇਹਦਾ ਤੀਸਰਾ ਸੀਜ਼ਨ ਹੈ ਤੇ ਬਹੁਤ ਅੱਛੇ ਰਿਜ਼ਲਟ ਵੀ ਆ ਰਹੇ ਨੇ, ਬੱਚੇ ਗਰੋ ਵੀ ਕਰ ਰਹੇ ਨੇ।
ਕਿ ਥੋੜਾ ਜਿਹਾ ਸਾਡਾ ਸਾਥ ਦੇ ਦੇਣ, ਟਰੈਕ ਖਾਲੀ ਕਰਾ ਦੇਣ ਜੀ। ਜਿਨ੍ਹਾਂ ਦੀ ਮੋਟਰਸਾਈਕਲ, ਗੱਡੀਆਂ ਟਰੈਕ 'ਚ ਖੜੀਆਂ ਨੇ, ਉਹਨਾਂ ਨੂੰ ਸਾਈਡ 'ਚ ਕਰਾ ਦੇਣ।
ਤੇ ਬ- ਇਹਨਾਂ ਦੇ ਉੱਤੇ ਬਜਟ ਵੀ ਪੰਜਾਬ ਗੌਰਮੈਂਟ ਨੇ ਬਹੁਤ ਵਧਾਇਆ ਤਾਂ ਜੋ ਬੱਚਿਆਂ ਨੂੰ ਪ੍ਰੋਤਸਾਹਨ ਮਿਲ ਸਕੇ ਤੇ ਉਹਨਾਂ ਨੂੰ ਜਿਹੜੇ ਰਿਵਾਰਡ ਨੇ, ਉਹ ਉਹਨਾਂ ਦੀ ਰਾਸ਼ੀ ਹੈ, ਉਹ ਵੱਧ ਤੋਂ ਵੱਧ ਉਹਨਾਂ ਦੀ ਆਰਥਿਕ ਮਦਦ ਵੀ ਹੋ ਸਕੇ ਤੇ ਉਹਨਾਂ ਨੂੰ ਖੇਡਾਂ ਦਾ ਸਮਾਨ ਹੈ ਜਿਹੜਾ ਉਹ ਆਪਣੀ ਡਰੈਸ ਵਗੈਰਾ ਉਹ ਪ੍ਰੋਪਰ ਲੈ ਸਕਣ ਤਾਂ ਜੋ ਉਹ ਇੰਟਰਨੈਸ਼ਨਲ ਲੈਵਲ ਤੇ ਵੀ ਆਪਣਾ
ਜਿਨ੍ਹਾਂ ਦੀਆਂ ਗੱਡੀਆਂ, ਮੋਟਰਸਾਈਕਲ ਟਰੈਕ 'ਚ ਖੜੇ ਨੇ, ਪਲੀਜ਼ ਉਹਨਾਂ ਨੂੰ ਬਾਰ-ਬਾਰ ਕਿਹਾ ਜਾ ਰਿਹਾ ਜੀ, ਆਪਾਂ ਸਾਰੇ ਪੜ੍ਹੇ ਲਿਖੇ ਹਾਂ, ਪਲੀਜ਼ ਸਾਡੀ ਬੇਨਤੀ ਨੂੰ ਕਬੂਲ ਕਰੋ, ਕਿਉਂਕਿ ਇਵੈਂਟ ਸ਼ੁਰੂ ਕਰਾਉਣਾ ਜੀ। ਜਿਨ੍ਹਾਂ ਦੀ ਵੀ ਗੱਡੀਆਂ ਨੇ, ਪਲੀਜ਼ ਉਹ ਗੱਡੀਆਂ ਨੂੰ ਟਰੈਕ ਤੋਂ ਬਾਹਰ ਕੱਢ ਲੈਣ ਜੀ।
ਤੇ ਯੋਗਦਾਨ ਪਾ ਸਕਣ।
ਯੋਗਦਾਨ ਪਾ ਸਕਣ।
ਆਪਣੇ ਵਿੱਕੀ
ਹੈਲੋ,
thank you ਜੀ।
ਹੋਰ ਵੀ ਪ੍ਰਧਾਨ ਪ੍ਰਧਾਨ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਇੱਕ ਟਰੈਕ ਦੇ ਵਿੱਚ ਇੱਕ ਕਾਰ ਖੜੀ ਹੈ ਜੀ,
ਸਰ, ਕੀ ਨਾਮ ਹੈ ਆਪਣਾ?
ਹਾਂਜੀ,
ਕੀ ਨਾਮ ਹੈ ਸਰ?
ਉਹ ਕਿਸ ਰੋਡ ਦੀ ਆ, ਉਹ ਸਾਈਡ ਤੇ ਲਾ ਲਾ ਲਓ ਜੀ।
ਮੈਂ ਮਦਨ ਲਾਲ ਸ਼ਹਿਰੀ ਪ੍ਰਧਾਨ ਆਮ ਆਦਮੀ ਪਾਰਟੀ ਪਾਤੜਾਂ ਤੋਂ।
ਠੀਕ ਹੈ ਸਰ, ਅੱਜ ਜੋ ਪੰਜਾਬ ਦੀ ਜੋ ਮੁਹਿੰਮ ਚਲਾਈ ਗਈ ਹੈ ਖੇਡਾਂ ਵੱਲੋਂ, ਉਹਨਾਂ ਬਾਰੇ ਤੁਸੀਂ ਕੀ ਕਹੋਗੇ ਤੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ, ਉਹਨਾਂ ਨੂੰ ਕੀ ਮੋਟੀਵੇਸ਼ਨ ਦੇਣਾ ਚਾਹੋਗੇ?
ਆ ਬਾਈਕ ਸਾਰੇ ਆਪਣੇ ਆਪਣੇ ਸਾਈਡ ਤੇ ਕਰ ਲੈਣ।
ਦੇਖੋ, ਜੋ ਮਾਨ ਸਾਹਿਬ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ, ਜੋ ਸੰਗਰੂਰ ਤੋਂ ਸ਼ੁਰੂ ਕੀਤਾ ਗਿਆ, ਜੋ ਮੈਂ ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਸਕੂਲ ਦੇ ਵਿੱਚ ਦੇਖਦਾ, ਇਹਦਾ ਸਾਡੇ ਬੱਚਿਆਂ ਨੂੰ ਜਿਵੇਂ ਨਸ਼ਿਆਂ ਦਾ ਰੁਝਾਨ ਵੱਧ ਰਿਹਾ ਹੈ, ਉਧਰੋਂ ਰੋਕਣ ਲਈ ਬੱਚਿਆਂ ਨੂੰ ਖੇਡਾਂ ਵੱਲ ਲਾਉਣ ਨਾਲ ਸਾਡੇ ਜਿਹੜੇ ਨਸ਼ੇ ਨੇ, ਜੋ ਸਾਡੇ ਨੌਜਵਾਨ ਨੇ, ਸਾਡੇ ਵਿਦਿਆਰਥੀ ਬੱਚੇ ਨੇ, ਉਹ ਨਸ਼ੇ ਤੋਂ ਬਚ ਸਕਣਗੇ।
ਇੱਕ ਗੱਡੀ ਆ, ਸਿੱਟ ਗੱਡੀ ਆ, ਪੀਰੀ ਪੈਂਹਠ ਆ ਏ ਐਲ ਤਰੇਹਠ ਸੱਤਰ ਆ, ਕਿਰਪਾ ਕਰਕੇ ਸਾਈਡ ਤੇ ਲਾ ਲਓ। ਕੋਈ ਨਹੀਂ ਬੱਚਾ ਹੁਣ ਟਰੈਕ ਦੇ ਵਿੱਚ ਨਹੀਂ ਕੋਈ ਇੰਟਰ ਕਰੇਗਾ, ਆਪਣੀ ਸਾਈਡ ਤੇ ਰਹੋ।
ਇੱਕ ਮੈਂ ਬਹੁਤ ਵੱਡਾ ਉਪਰਾਲਾ ਕਹਿਣਾ ਮਾਨ ਸਾਹਿਬ ਦਾ ਜਿਹਨੇ ਕੀਤਾ ਹੈ, ਜੋ ਸਾਡੇ ਅ, ਰੰਗਲੇ ਪੰਜਾਬ ਨੂੰ ਪੰਜਾਬ ਜੋ ਬਣਾਉਣ ਲਈ ਮਾਨ ਸਾਹਿਬ ਜੋ ਉਪਰਾਲਾ ਕੀਤਾ ਗਿਆ ਹੈ, ਜਿਵੇਂ ਪਹਿਲਾਂ ਪੰਜਾਬ ਦੀ ਗਿੱਧੇ ਭੰਗੜਾ ਦਾ ਪੰਜਾਬ ਦੀ ਉਹ ਵੀ ਜੋ ਸ਼ੁਰੂ ਕੀਤੀ ਮਾਨ ਸਾਹਿਬ ਨੇ, ਇਹ ਵੀ ਬੂਰ ਪੈਂਦਾ ਦਿਖ ਰਿਹਾ ਜੀ।
ਬੱਚੇ, ਅਨਾਉਂਸਮੈਂਟ ਕਰੀ ਜਾ ਰਿਹਾ, ਤੁਹਾਡੇ ਵਾਸਤੇ ਕਰੀ ਜਾ ਰਿਹਾ, ਸਾਈਡ ਤੇ ਹੋ ਕੇ ਜਾਓ। ਬੱਚੇ, ਬੇਨਤੀ ਹੈ ਤੁਹਾਨੂੰ, ਦੇਖੋ ਤੁਹਾਨੂੰ ਕਿੰਨੀ ਵਾਰ ਕਹਿਤਾ ਬੱਚੇ ਸਾਹਿਬ ਜੀ, ਟਰੈਕ 'ਚ ਨੂੰ ਨਾ ਕੋਈ ਆਵੇ ਹੁਣ ਪਲੀਜ਼, ਬਹਿ ਜਾਓ ਆਪਣੀ ਆਪਣੀ ਜਗ੍ਹਾ ਤੇ, ਟਰੈਕ ਖਾਲੀ ਕਰ ਦਿਓ।
ਤੀਆਂ ਨੇ, ਤੀਆਂ ਲੱਗੀਆਂ ਪਿੰਡਾਂ ਦੇ ਵਿੱਚ, ਅਸੀਂ ਦੇਖਿਆ ਜੀ, ਬਹੁਤ ਵੱਡਾ ਇੱਕ ਉਪਰਾਲਾ ਹੈ। ਸਕੂਲਾਂ ਦਾ, ਜੋ ਸਾਡੇ ਸਕੂਲ ਦੇ ਨੇ ਪ੍ਰਿੰਸੀਪਲ ਸਾਹਿਬ, ਅ, ਸਟਾਫ ਸਾਰਾ, ਇਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਵਧਾਈ ਦਿੰਦੇ ਜਿਨ੍ਹਾਂ ਨੂੰ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਬਾਕੀ ਸਾਡੀ ਟੀਮ, ਸਾਡੇ ਐਮਐਲਏ ਸਾਹਿਬ ਦੇ ਸਪੁੱਤਰ ਜੀ ਆਏ ਨੇ ਤੇ ਸਾਡੀ ਟੀਮ ਆਈ ਹੈ, ਸਾਡੇ ਸ਼ਹਿਰੀ ਪ੍ਰਧਾਨ ਨੇ ਘੱਗੇ ਦੇ ਜੀ, ਇਹ ਵੀ ਨਾਲ ਨੇ।
ਤੇ ਪਲੀਜ਼ ਵਾਰ-ਵਾਰ ਕਹਿਣ ਤੇ ਵੀ ਬੱਚੇ ਟਰੈਕ 'ਤੇ ਖੜੇ ਨੇ, ਐਦਾਂ ਨਾ ਕਰੋ ਬੱਚੋ, ਟਰੈਕ ਖਾਲੀ ਕਰ ਦਿਓ।
ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਇਹ ਜੋ ਕੰਮ ਹੈ, ਇਹ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇੱਕ ਬਹੁਤ ਵੱਡਾ ਉਪਰਾਲਾ ਕਰਕੇ ਜੋ ਨਸ਼ੇ ਨੇ ਉਹਨਾਂ ਨੂੰ ਰੋਕਣ ਲਈ ਇੱਕ ਬਹੁਤ ਵੱਡਾ ਉਪਰਾਲਾ ਹੈ ਖੇਡਾਂ ਵਾਲਾ ਜੋ।